वेट कम करना है ना, आप सिर्फ 35 डेज में 15 किलो तक वेट कम कर सकते।
ਇੱਕ ਗੱਲ ਹਮੇਸ਼ਾ ਧਿਆਨ ਰੱਖਿਓ ਕਿ weight loss ਤੇ fat loss ਦੋਨੇ ਅਲੱਗ-ਅਲੱਗ ਸਟੇਟਮੈਂਟਸ ਨੇ। Weight loss ਵਿੱਚ ਆਉਂਦਾ ਹੈ ਬਾਡੀ ਦੀ ਫੈਟ, ਬਾਡੀ ਦਾ ਮਾਸ, ਬਾਡੀ ਵਿਚਲਾ ਪਾਣੀ ਤੇ ਹੋਰ ਕੰਪੋਨੈਂਟ। ਜੇ ਕੋਈ ਇਨਸਾਨ ਬਿਮਾਰ ਵੀ ਪੈ ਜਾਵੇ ਤਾਂ ਵੀ ਉਸ ਦੀ ਬਾਡੀ ਦਾ 7-8 ਕਿਲੋ weight ਘੱਟ ਹੋ ਜਾਂਦਾ ਹੈ, ਪਰ ਉਸ ਦੇ ਨਾਲ ਨਾਲ ਉਸ ਦੇ ਮਸਲ ਵੀ ਵੀਕ ਹੋ ਜਾਂਦੇ ਨੇ ਤੇ ਇਸ ਤਰੀਕੇ ਨਾਲ ਮੈਨੂੰ ਨਹੀਂ ਲੱਗਦਾ ਕੋਈ weight ਘੱਟ ਕਰਨਾ ਚਾਹੂਗਾ। ਜੇ ਕੁਝ ਕਰਨਾ ਹੀ ਹੈ ਤਾਂ fat loss ਕਰੋ, ਉਹ ਵੀ ਕਿਸੇ ਸਰਟੀਫਾਈਡ ਟ੍ਰੇਨਰ ਦੀ ਨਿਗਰਾਨੀ ਵਿੱਚ।
प्रोसेस स्टेप बाय स्टेप समझाती हूँ। पहले 14 दिनों के लिए मैं आपको समझाऊंगी आपकी असली भूख। उसके लिए आपको किसी भी तरीके के कार्बोहाइड्रेट्स नहीं खाने, ताकि आपके हंगर हार्मोन्स ग्रेलिन और लेप्टिन को सही सिग्नल मिले और आप बार बार ओवर ईट ना करें। सिर्फ 14 दिन में 7 से 8 किलो वेट कम हो। अगले 14 दिन मैं सिखाऊंगी रियल फास्टिंग, जिसमें 14 दिन कुछ भी नहीं खाओगे तो बॉडी का ऑटोफेजी का प्रोसेस, वो प्रोसेस।
ਜੇ ਕੁਝ ਖਾਣਾ ਹੀ ਨਹੀਂ ਤਾਂ ਫਿਰ ਤੁਹਾਡੇ ਕੋਲੇ ਕਿਉਂ ਜਾਣਾ? ਆਟੋਫੇਜੀ ਜਾਂ ਐਕਸਟੈਂਡਡ ਫਾਸਟਿੰਗ ਤੁਹਾਨੂੰ ਨੁਕਸਾਨ ਕਰ ਸਕਦੀ ਹੈ, ਇੱਥੋਂ ਤੱਕ ਕਿ ਤੁਹਾਡੀ ਬਾਡੀ ਵਿੱਚ ਕੈਂਸਰ ਵਰਗੀ ਪ੍ਰੋਬਲਮ ਨੂੰ ਟ੍ਰਿਗਰ ਕਰ ਸਕਦੀ ਹੈ। ਇਸ ਲਈ fat loss ਹਮੇਸ਼ਾ ਕਿਸੇ ਸਰਟੀਫਾਈਡ ਪ੍ਰੋਫੈਸ਼ਨਲ ਦੀ ਨਿਗਰਾਨੀ ਵਿੱਚ ਹੀ ਕਰੋ।
अगर कोई तुम्हें मोटा बोलता है तो हो सकता है सच में तुम मोटे ही हो। अगर तुम्हें कोई मूर्ख बोलता है तो हो सकता है सच में तुम मूर्ख ही हो। बिल्कुल चुप। सवाल यह है, क्या तुम ऐसे ही मोटे रहना चाहोगे? क्या तुम ऐसे ही मूर्ख रहना चाहोगे?
ਮੈਮ, ਇਨ ਫਿਊਚਰ ਜੇ ਤੁਹਾਨੂੰ female pattern baldness ਜਾਂ alopecia ਵਰਗੀ ਕੋਈ ਪ੍ਰੋਬਲਮ ਹੋ ਜਾਂਦੀ ਹੈ ਤਾਂ ਤੁਸੀਂ ਕਦੇ ਵੀ ਗੰਜਾ ਕਹਾਉਣਾ ਪਸੰਦ ਨਹੀਂ ਕਰੋਗੇ। ਉਸੇ ਤਰੀਕੇ ਨਾਲ ਕੋਈ ਵੀ ਇਨਸਾਨ ਆਪਣੇ ਆਪ ਨੂੰ ਮੋਟਾ ਤੇ ਮੂਰਖ ਕਹਾਉਣਾ ਕਦੇ ਪਸੰਦ ਨਹੀਂ ਕਰੂਗਾ, ਉਹ ਵੀ ਜਦੋਂ ਉਹਨਾਂ ਦੀ ਗਲਤੀ ਇਹਦੇ ਵਿੱਚ ਸਿਰਫ 20% ਹੈ, ਕਿਉਂਕਿ 50 ਤੋਂ 80% ਇਹਦੇ ਪਿੱਛੇ ਜ਼ਿੰਮੇਵਾਰ ਨੇ ਉਹਨਾਂ ਦੇ ਜੀਨਸ ਤੇ ਹਾਰਮੋਨ, ਜੋ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਤੋਂ ਜਨਰੇਸ਼ਨ ਬਾਈ ਜਨਰੇਸ਼ਨ ਮਿਲੇ ਨੇ। ਹਾਂ, ਇਸ ਪ੍ਰੋਬਲਮ ਤੋਂ ਬਾਹਰ ਆਉਣਾ ਇੰਪੋਸੀਬਲ ਨਹੀਂ ਹੈ, ਪਰ ਜਿਸ ਕੌਨਫੀਡੈਂਸ ਨਾਲ ਤੁਸੀਂ ਇਸ ਵੱਡੀ ਪ੍ਰੋਬਲਮ ਨੂੰ ਚੈਲੰਜ ਕਰ ਰਹੇ ਹੋ, ਇੰਨਾ ਈਜ਼ੀ ਵੀ ਨਹੀਂ ਹੈ।